ਕੀ ਤੁਹਾਡੇ ਵੀ ਉਮਰ ਤੋਂ ਪਹਿਲਾਂ ਸਫੇਦ ਵਾਲ ਆਣੇ ਸ਼ੁਰੂ ਹੋ ਚੁੱਕੇ ਨੇ? ਤੁਸੀਂ ਵੀ ਉਸ ਸਮੱਸਿਆ ਤੋਂ ਕਾਫੀ ਪਰੇਸ਼ਾਨ ਹੋ, ਆਪਣੇ ਵਾਲਾਂ ਨੂੰ ਕਾਲਾ ਕਰਨਾ ਚਾਹੁੰਦੇ ਹੋ, ਤਾਂ ਇੱਕ ਖਾਸ ਵੀਡੀਓ ਤੁਹਾਡੇ ਲਈ ਹੈ। ਅੱਜ ਇਸ ਵੀਡੀਓ ਤੋਂ ਤੁਹਾਨੂੰ ਦੱਸਾਂਗੇ, ਇੱਕ ਅਜਿਹੇ ਤੇਲ ਦੇ ਬਾਰੇ ਗੱਲ ਕਰਾਂਗੇ, ਉਸ ਉਹ ਤੇਲ ਲਗਾਉਣ ਦੇ ਨਾਲ ਤੁਹਾਡੇ ਵਾਲ ਸਫੇਦ ਤੋਂ ਕਾਲੇ ਹੋ ਸਕਦੇ ਨੇ। ਬਹੁਤ ਸਾਰੀਆਂ ਦਵਾਈਆਂ ਤੁਸੀਂ ਖਾ ਕੇ ਪਰੇਸ਼ਾਨ ਹੋ ਚੁੱਕੇ ਹੋਵੋਗੇ, ਬਹੁਤ ਸਾਰੇ ਤੇਲ ਵੀ ਤੁਸੀਂ ਲਗਾ ਚੁੱਕੇ ਹੋਵੋਗੇ, ਆਯੁਰਵੇਦ ਵੀ ਤੁਸੀਂ ਇਸਤੇਮਾਲ ਕਰ ਚੁੱਕੇ ਹੋ, ਪਰ ਫਿਰ ਵੀ ਤੁਹਾਨੂੰ ਰਿਜ਼ਲਟ ਨਹੀਂ ਮਿਲ ਰਿਹਾ, ਤੇ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ। ਦਰਅਸਲ ਜੇ ਵਾਲ ਕਿਸੇ ਬਾਰੀ ਦੇ ਕਾਰਨ ਸਮੇਂ ਤੋਂ ਪਹਿਲਾਂ, ਯਾਨੀ ਕਿ ਉਮਰ ਤੋਂ ਪਹਿਲਾਂ ਸਫੇਦ ਹੋਣ ਲੱਗ ਜਾਣ, ਤਾਂ ਉਹਨਾਂ ਨੂੰ ਦੁਬਾਰਾ ਕਾਲਾ ਕੀਤਾ ਜਾ ਸਕਦਾ ਹੈ। ਮਹਿੰਗੀਆਂ ਡਾਈਆਂ ਜਿੱਥੇ ਵਾਲਾਂ ਨੂੰ ਕੈਮੀਕਲ ਲੁੱਕ ਦਿੰਦੀਆਂ ਨੇ, ਉੱਥੇ ਘਰ ਦੇ ਵਿੱਚ ਬਣੇ ਕੁਝ ਤੇਲ, ਯਾਨੀ ਕਿ ਹੋਮਮੇਡ ਹੇਅਰ ਦੀ ਮੈਂ ਗੱਲ ਕਰ ਰਹੀ ਹਾਂ, ਹੌਲੇ ਹੌਲੇ ਹੀ ਇਹ ਸਹੀ ਹੈ, ਪਰ ਵਾਲਾਂ ਨੂੰ ਜੜ੍ਹ ਤੋਂ ਕਾਲਾ ਕਰਨ ਦੇ ਵਿੱਚ ਕਾਫੀ ਮਦਦ ਕਰਦੀ ਹੈ। ਇਹਨਾਂ ਤੇਲਾਂ ਦੇ ਇਸਤੇਮਾਲ ਦੇ ਨਾਲ ਵਾਲ ਮਜ਼ਬੂਤ ਵੀ ਬਣਦੇ ਨੇ ਤੇ ਰੁੱਖਾਪਨ ਵੀ ਹਟ ਜਾਂਦਾ ਹੈ। ਤੇ ਇੱਥੇ ਤੁਹਾਨੂੰ ਦੱਸਾਂਗੇ ਵੀ ਉਹ ਕਿਹੜਾ ਤੇਲ ਹੈਗਾ ਵੀ ਜਿਹੜਾ ਤੁਹਾਡੇ ਵਾਲਾਂ ਨੂੰ ਕਾਲਾ ਕਰਨ ਦੇ ਵਿੱਚ ਮਦਦ ਕਰ ਸਕਦਾ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਵੀ ਸਫੇਦ ਵਾਲਾਂ ਨੂੰ ਕਾਲਾ ਕਿਹੜਾ ਤੇਲ ਕਰਦਾ। ਜੀ ਹਾਂ, ਸਫੇਦ ਵਾਲਾਂ ਨੂੰ ਕਾਲਾ ਕਰਨ ਦੇ ਲਈ ਸਰੋਂ ਦਾ ਤੇਲ, ਯਾਨੀ ਕਿ ਮਸਟਰਡ ਆਇਲ ਅਤੇ ਮਹਿੰਦੀ ਦੇ ਪੱਤਿਆਂ ਦਾ ਇਸਤੇਮਾਲ ਕੀਤਾ ਜਾ ਸਕਦਾ ਹੈ। ਇੱਕ ਬਰਤਨ ਦੇ ਵਿੱਚ ਸਰੋਂ ਦਾ ਤੇਲ ਲੈ ਕੇ ਗੈਸ ਦੇ ਉੱਤੇ ਗਰਮ ਕਰੋ। ਇਸ ਦੇ ਵਿੱਚ ਮਹਿੰਦੀ ਦੇ ਪੱਤੇ ਪਾ ਕੇ ਕੁਝ ਸਮਾਂ ਪਕਾਓ ਅਤੇ ਫਿਰ ਅੱਗ ਨੂੰ ਬੰਦ ਕਰਕੇ ਠੰਡਾ ਹੋਣ ਦਿਓ। ਜਦੋਂ ਤੇਲ ਠੰਡਾ ਹੋ ਜਾਵੇ ਤਾਂ ਇਸ ਨੂੰ ਸਿਰ ਦੇ ਉੱਤੇ ਲਗਾਓ ਅਤੇ ਅੱਧੇ ਤੋਂ ਇੱਕ ਘੰਟੇ ਬਾਅਦ ਵਾਲਾਂ ਨੂੰ ਧੋ ਲਓ। ਨਿਯਮਿਤ ਇਸਤੇਮਾਲ ਦੇ ਨਾਲ ਵਾਲਾਂ ਨੂੰ ਕਾਲਾ ਹੋਣ ਦੇ ਵਿੱਚ ਕਾਫੀ ਮਦਦ ਮਿਲੇਗੀ। ਫਿਰ ਆਉਂਦਾ ਕੜੀ ਪੱਤੇ ਦਾ ਤੇਲ। ਜੀ ਹਾਂ, ਇੱਕ ਕਟੋਰੀ ਨਾਰੀਅਲ ਦੇ ਤੇਲ ਦੇ ਵਿੱਚ ਮੁੱਠੀ ਭਰ ਕੜੀ ਪੱਤੇ ਅਤੇ ਦੋ ਚਮਚ ਮੇਥੀ ਦੇ ਦਾਣੇ ਪਾਓ। ਇਸ ਤੇਲ ਨੂੰ ਅੱਗੇ ਜੋ ਕਿ ਅੱਗ ਦੇ ਉੱਤੇ ਪਕਾਓ, ਯਾਨੀ ਕਿ ਗੈਸ ਦੇ ਉੱਤੇ ਗਰਮ ਕਰ ਲਓ ਤੇ ਫਿਰ ਛਾਣ ਕੇ ਵੱਖਰਾ ਕਰ ਲਓ। ਕੜੀ ਪੱਤੇ ਵਾਲੇ ਇਸ ਤੇਲ ਦੇ ਨਾਲ ਵਾਲਾਂ ਦੀ ਜੜ੍ਹਾਂ ਤੋਂ ਲੈ ਕੇ ਸਿਰਿਆਂ ਤੱਕ ਮਾਲਿਸ਼ ਕਰੋ ਅਤੇ ਫਿਰ ਤੋਂ ਇੱਕ ਤੋਂ ਡੇਢ ਘੰਟੇ ਲਗਾ ਕੇ ਇਸ ਨੂੰ ਰੱਖ ਦਿਓ ਤੇ ਉਸ ਤੋਂ ਬਾਅਦ ਸਿਰ ਧੋ ਲਓ। ਇਸ ਤੇਲ ਨੂੰ ਹਫ਼ਤੇ ਦੇ ਵਿੱਚ ਦੋ ਤੋਂ ਤਿੰਨ ਵਾਰ ਲਗਾਇਆ ਜਾ ਸਕਦਾ ਹੈਗਾ, ਕਿਉਂਕਿ ਇਹ ਤੇਲ ਬਹੁਤ ਹੀ ਕਮਾਲ ਦਾ ਅਸਰ ਕਰਦਾ ਹੈਗਾ। ਤੁਸੀਂ ਵੀ ਜ਼ਰੂਰ ਅਜ਼ਮਾ ਕੇ ਦੇਖਿਓ। ਫਿਰ ਆਉਂਦਾ ਚਾਹ ਪੱਤੀ ਦਾ ਪਾਣੀ। ਜੀ ਹਾਂ, ਸਫੇਦ ਵਾਲਾਂ ਨੂੰ ਕੁਦਰਤੀ ਕਾਲਾ ਰੰਗ ਦੇਣ ਦੇ ਲਈ ਚਾਹ ਪੱਤੀ ਦੇ ਪਾਣੀ ਦਾ ਨਿਯਮਿਤ ਤੌਰ ਦੇ ਉੱਤੇ ਸਿਰ ਧੋਇਆ ਜਾ ਸਕਦਾ ਹੈ। ਇੱਕ ਗਲਾਸ ਪਾਣੀ ਦੇ ਵਿੱਚ ਦੋ ਚਮਚ ਚਾਹ ਪੱਤੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਪਕਾ ਲਓ। ਜਦੋਂ ਇਹ ਪਾਣੀ ਠੰਡਾ ਹੋ ਜਾਵੇ ਤਾਂ ਇਸ ਦੇ ਨਾਲ ਸਿਰ ਧੋ ਲਓ। ਇਹ ਵਾਲਾਂ ਨੂੰ ਕੁਦਰਤੀ ਤੌਰ ਦੇ ਉੱਤੇ ਕਾਲਾ ਕਰਨ ਦੇ ਵਿੱਚ ਵੀ ਮਦਦ ਕਰੇਗਾ। ਫਿਰ ਆਉਂਦਾ ਹੈ ਮੇਥੀ ਦਾ ਪੇਸਟ। ਜੀ ਹਾਂ, ਪੀਲੀ ਮੇਥੀ ਦੇ ਦਾਣੇ ਵਾਲਾਂ ਦੇ ਲਈ ਬਹੁਤ ਹੀ ਲਾਭਦਾਇਕ ਹੁੰਦੇ ਨੇ। ਦੋ ਚਮਚ ਮੇਥੀ ਦੇ ਦਾਣੇ ਇੱਕ ਕਟੋਰੇ ਪਾਣੀ ਦੇ ਵਿੱਚ ਰਾਤ ਭਰ ਭਿਓ ਦਿਓ। ਅਗਲੀ ਸਵੇਰ ਇਹ ਦਾਣੇ ਪੀਸ ਕੇ ਪੇਸਟ ਬਣਾ ਲਓ ਅਤੇ ਵਾਲਾਂ ਦੇ ਉੱਤੇ ਹੇਅਰ ਮਾਸਕ ਵਾਂਗ ਲਗਾਓ। ਮੇਥੀ ਦੇ ਗੁਣ ਸਫੇਦ ਵਾਲਾਂ ਨੂੰ ਕਾਲਾ ਕਰਨ ਦੇ ਵਿੱਚ ਮਦਦ ਕਰਦੇ ਨੇ। ਇਸ ਨੂੰ ਹਫ਼ਤੇ ਦੇ ਵਿੱਚ ਦੋ ਤੋਂ ਤਿੰਨ ਵਾਰ ਲਗਾਇਆ ਜਾ ਸਕਦਾ ਹੈ। ਫਿਰ ਆਉਂਦਾ ਪਿਆਜ਼ ਦਾ ਰਸ। ਪਿਆਜ਼ ਦਾ ਰਸ ਤੁਸੀਂ ਬਹੁਤ ਵਾਰ ਸੁਣਿਆ ਹੋਵੇਗਾ ਕਿ ਪਿਆਜ਼ ਦਾ ਰਸ ਵਾਲਾਂ ਦੇ ਲਈ ਬਹੁਤ ਹੀ ਫਾਇਦੇਮੰਦ ਹੁੰਦਾ ਹੈ, ਬਹੁਤ ਹੀ ਜੋ ਕਿ ਗੁਣ ਹੁੰਦੇ ਨੇ ਇਸ ਦੇ ਵਿੱਚ, ਵਾਲਾਂ ਨੂੰ ਮਜ਼ਬੂਤ ਵੀ ਕਰਦਾ ਹੈ, ਲੰਬੇ ਵੀ ਕਰਦਾ ਹੈ, ਤਾਂ ਝੜਨੇ ਵੀ ਬੰਦ ਕਰ ਦਿੰਦਾ ਹੈ। ਪਰ ਪਿਆਜ਼ ਦਾ ਰਸ ਵਾਲਾਂ ਦੇ ਲਈ ਕਈ ਤਰ੍ਹਾਂ ਦੇ ਫਾਇਦੇ ਰੱਖਦਾ ਹੈ। ਹਫ਼ਤੇ ਦੇ ਵਿੱਚ ਦੋ ਤੋਂ ਤਿੰਨ ਵਾਰ ਪਿਆਜ਼ ਦਾ ਰਸ ਲਗਾਉਣ ਦੇ ਨਾਲ ਵਾਲ ਲੰਬੇ ਅਤੇ ਘਣੇ ਬਣਦੇ ਨੇ। ਪਿਆਜ਼ ਦਾ ਰਸ ਜੜ੍ਹਾਂ ਦੇ ਜੜ੍ਹਾਂ ਤੇ ਲਗਾਉਣ ਦੇ ਨਾਲ ਸਫੇਦ ਵਾਲਾਂ ਨੂੰ ਕਾਲਾ ਕਰਨ ਦੇ ਵਿੱਚ ਵੀ ਕਾਫੀ ਮਦਦ ਮਿਲਦੀ ਹੈ। ਜੇਕਰ ਤੁਸੀਂ ਵੀ ਆਪਣੇ ਵਾਲਾਂ ਦੀ ਪਰੇਸ਼ਾਨੀ ਤੋਂ ਕਾਫੀ ਚਿੰਤਿਤ ਰਹਿੰਦੇ ਹੋ ਕਿ ਹਾਂ ਵੀ ਵਾਲ ਕਾਲੇ ਨਹੀਂ ਹੁੰਦੇ ਜਾਂ ਫਿਰ ਸਫੇਦ ਛੇਤੀ ਹੋ ਗਏ ਹੈ, ਵਾਲ ਝੜਦੇ ਨੇ, ਰੁੱਖਾਪਨ ਹੈਗਾ, ਖੁਸ਼ਕੀ ਆ ਰਹੀ ਹੈ ਜਾਂ ਫਿਰ ਡੈਂਡਰਫ ਹੋ ਰਿਹਾ ਹੈ, ਤਾਂ ਤੁਸੀਂ ਇਹ ਤੇਲ ਅਜ਼ਮਾ ਕੇ ਦੇਖ ਸਕਦੇ ਹੋ। ਤੁਹਾਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲਣਗੇ। ਇੱਕ ਤੋਂ ਡੇਢ ਮਹੀਨੇ ਦੇ ਅੰਦਰ ਅੰਦਰ ਤੁਹਾਨੂੰ ਆਪਣੇ ਵਾਲਾਂ ਦੇ ਵਿੱਚ ਆਪਣੇ ਆਪ ਰਿਜ਼ਲਟ ਦਿਖਣਾ ਸ਼ੁਰੂ ਹੋ ਜਾਵੇਗਾ।